ਇੱਕੀ ਦੁੱਕੀ ਚੱਕ ਦਿਆਂਗੇ।
ਜਿਹੜੀ ਸੈਂਟਰ ਦੀ ਸਰਕਾਰ ਆ ਨਾ, ਸਾਨੂੰ ਉਹਨਾਂ ਨੇ ਈ ਕੇ ਵਾਈ ਸੀ ਤੇ ਐਫ ਆਰ ਐਸ ਬਾਰੇ ਬਹੁਤ ਪਰੇਸ਼ਾਨ ਕੀਤਾ, ਜਿਹੜਾ ਕਿ ਸਾਡੀ ਆਂਗਣਵਾੜੀ ਵਰਕਰ ਤੇ ਬਹੁਤ ਜ਼ਿਆਦਾ ਭਾਰ ਪਾਇਆ ਜਾ ਰਿਹਾ ਹੈ। ਤੇ ਪੰਜਾਬ ਸਰਕਾਰ ਆਪਣੇ ਸਟੇਟ ਦਾ ਫੈਸਲਾ ਤਾਂ ਲੈ ਸਕਦਾ ਨਾ ਭਗਵੰਤ ਮਾਨ, ਤੇ ਲੋਕਾਂ ਨੇ ਤਾਂ ਹੀ ਇਹਨਾਂ ਨੂੰ ਵੋਟਾਂ ਪਾਈਆਂ ਸੀ, ਇਹ ਕੁਛ ਨਾ ਕੁਛ ਸੁਧਾਰ ਕਰਨਗੇ ਵੀ ਬਦਲਾਅ ਲਿਆਂਦਾ ਸੀ।
ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ। ਟਰੈਕਟਰ ਦੀ ਹੇਰਾ ਫੇਰੀ ਚਾਰ ਸੌ ਵੀਹ, ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਹਾਂਜੀ ਭੈਣ ਜੀ ਤੁਹਾਡਾ?
ਮੈਂ ਅਨੂਪ ਕੌਰ ਬਲੇਰ, ਜ਼ਿਲ੍ਹਾ ਤਰਨਤਾਰਨ ਦੀ ਪ੍ਰਧਾਨ, ਸੀ I T ਜਥੇਬੰਦੀ ਵਿੱਚ ਅਸੀਂ ਕੰਮ ਕਰਦੇ ਹਾਂ।
ਹਾਂਜੀ।
ਹਾਂਜੀ।
ਤੇ ਕਿਸ ਮਸਲੇ ਦੇ ਵਿੱਚ ਅੱਜ ਤੁਸੀਂ ਰਸਤਾ ਰੋਕਿਆ, ਡੀਸੀ ਦਫ਼ਤਰ ਸਾਹਮਣੇ ਘਿਰਾਓ ਕਰਕੇ ਬੈਠੇ?
ਸਾਨੂੰ ਜਿਹੜੀ ਸੈਂਟਰ ਦੀ ਸਰਕਾਰ ਆ ਨਾ, ਸਾਨੂੰ ਉਹਨਾਂ ਨੇ ਈ ਕੇ ਵਾਈ ਸੀ ਤੇ ਐਫ ਆਰ ਐਸ ਬਾਰੇ ਬਹੁਤ ਪਰੇਸ਼ਾਨ ਕੀਤਾ ਵੀ ਇਹ ਤੁਸੀਂ ਕੰਮ ਕਰੋ, ਠੀਕ ਆ ਨਾ। ਸਾਨੂੰ ਹਥਿਆਰ ਦਿੱਤੇ ਆ, ਨਾ ਸਾਨੂੰ ਮੋਬਾਈਲ, ਨਾ ਮੋਬਾਈਲ ਭੱਤਾ, ਠੀਕ ਆ ਨਾ। ਅਸੀਂ ਇਸ ਗੱਲ ਦਾ ਵਿਰੋਧ ਕਰਦੇ ਆ ਵੀ ਅਸੀਂ ਕੰਮ ਕਰਨ ਨੂੰ ਬਿਲਕੁਲ ਤਿਆਰ ਆ, ਵੀ ਸਾਨੂੰ ਸਾਡੇ ਮੋਬਾਈਲ ਦਿੱਤੇ ਜਾਣ, ਮੋਬਾਈਲ ਭੱਤਾ ਦਿੱਤਾ ਜਾਵੇ, ਮੋਬਾਈਲ ਵੀ ਵੱਡੇ, ਇਹ ਨਾ ਹੋਵੇ ਵੀ ਛੋਟੇ ਜਿਹੇ ਮੋਬਾਈਲ ਦੇ ਦੇਣ, ਜਿਹਦੇ ਵਿੱਚ ਸਾਨੂੰ ਕਹਿੰਦੇ ਵੀ ਆਪਦੇ ਪਿੰਡ ਦੀ ਸਰਵੇ ਵੀ ਇਹਦੇ 'ਚ ਕਰੋ। ਜਿਹੜਾ ਤੁਸੀਂ ਚੌਦਾਂ ਅਠਾਈ ਵਾਲਾ ਮਨਾਉਂਦੀਆਂ ਜੇ, ਉਹ ਵੀ ਰਜਿਸਟਰ 'ਚ ਮਨਾਓ। ਜਿਹੜਾ ਅਸੀਂ ਮਤਲਬ ਆਪਣੇ ਡੇਲੀ ਕੰਮ ਰੋਜ਼ ਦਾ ਜਿਹੜਾ ਕਰਦੇ ਆ, ਉਹ ਕਹਿੰਦੇ ਆਪਣੇ ਪੋਸ਼ਣ ਟਰੈਕ ਤੇ ਕੰਮ ਕੀਤਾ ਜਾਵੇ, ਜਿਹੜਾ ਕਿ ਸਾਡੀ ਆਂਗਣਵਾੜੀ ਵਰਕਰ ਤੇ ਬਹੁਤ ਜ਼ਿਆਦਾ ਭਾਰ ਪਾਇਆ ਜਾ ਰਿਹਾ ਹੈ। ਕਈ ਤਾਂ ਭੈਣਾਂ ਮੇਰੀਆਂ ਇੰਨੀਆਂ ਬਿਮਾਰ ਹੋ ਗਈਆਂ। ਇੱਕ ਦਿਨ ਸਾਡੀ ਆਂਗਣਵਾੜੀ ਭੈਣ ਵਰਕਰ ਹਰਪ੍ਰੀਤ ਕੌਰ ਚੇਲਾ ਕਲੋਨੀ ਆ ਤੇ ਆਪਣੇ ਸੈਂਟਰ 'ਚ ਜਾ ਰਹੀ ਸੀ, ਤੇ ਉਹਨੂੰ ਰਾਤ ਨੂੰ ਫੋਨ ਆਈ ਜਾਂਦਾ ਵੀ ਤੁਹਾਡੀ ਕੇ ਵਾਈ ਸੀ ਨਹੀਂ ਹੋਈ, ਐਫ ਆਰ ਐਸ ਨਹੀਂ ਹੋਈ, ਵੀ ਤੁਹਾਨੂੰ ਇਹਦੇ ਸੈਂਟਰ 'ਚੋਂ ਛੁੱਟੀ ਕਰਨੀ ਪੈਣੀ ਆ। ਤੇ ਕੱਲ ਤਾਂ ਇੰਨੀ ਮੰਦਭਾਗੀ ਘਟਨਾ ਹੋਈ ਆ, ਸਾਡੀ ਮਮਤਾ ਰਾਣੀ ਅਲਗੋਂ ਕੋਠੀ ਸਰਕਲ, ਉਹ ਵੀ ਆਪਣੀ ਸੈਂਟਰ 'ਚ ਜਾ ਰਹੀ ਸੀ, ਤੇ ਜਦੋਂ ਉਹਨੂੰ ਰਾਤ ਤੋਂ ਫੋਨ ਆਈ ਜਾਂਦੇ ਸੀ ਵੀ ਤੁਸੀਂ ਆਹ ਕੰਮ ਈ ਕੇ ਵਾਈ ਸੀ ਤੇ ਐਫ ਆਰ ਐਸ ਤੇ ਕੰਮ ਨਾ ਕੀਤਾ, ਤੁਹਾਨੂੰ ਨੌਕਰੀ ਤੋਂ ਕੱਢਿਆ ਜਾਊਗਾ। ਤੇ ਜਿਹੜਾ ਸਾਡਾ ਉਹ ਭੈਣ ਨੂੰ ਇੰਨਾ ਅਟੈਕ ਹੋਇਆ ਹੈ ਕਿ ਉਹਦੀ ਆਪਣੀ ਦਿਮਾਗ ਦੀ ਨਾਲੀ ਫਟ ਗਈ ਆ, ਅੰਮ੍ਰਿਤਸਰ ਹਸਪੀਟਲ ਆ। ਉਹ ਬਿਲਕੁਲ ਗਰੀਬ ਪਰਿਵਾਰ ਨਾਲ ਸੰਬੰਧਿਤ ਆ, ਤੇ ਕੋਈ ਵੀ ਉਹਨੂੰ ਪ੍ਰਸ਼ਾਸਨ ਵਾਲੇ ਮਦਦ ਦੇਣ ਨੂੰ ਤਿਆਰ ਨਹੀਂ, ਜਿਹਦੇ ਕਰਕੇ ਸਾਡੀਆਂ ਭੈਣਾਂ ਬਹੁਤ ਟੈਨਸ਼ਨ ਵਿੱਚ ਆ। ਤੇ ਤਿੰਨ ਭੈਣਾਂ ਸਾਡੀਆਂ ਪੰਜਾਬ ਵਿੱਚ ਆਪਣੀ ਜਾਨ ਵੀ ਦੇ ਚੁੱਕੀਆਂ ਪੋਸ਼ਣ ਟੈਕ ਤੇ। ਅਸੀਂ ਕਹਿੰਦੇ ਆ ਪੰਜਾਬ ਸਰਕਾਰ ਕਹਿੰਦੀ ਆ ਵੀ ਇਹ ਸੈਂਟਰ ਸਰਕਾਰ ਦੀ ਸਕੀਮ ਆ, ਤੇ ਪੰਜਾਬ ਸਰਕਾਰ ਆਪਣੇ ਸਟੇਟ ਦਾ ਫੈਸਲਾ ਤਾਂ ਲੈ ਸਕਦਾ ਨਾ ਭਗਵੰਤ ਮਾਨ। ਇਹਨੇ ਸਾਡੀ ਮੀਟਿੰਗ ਕੀਤੀ ਸੀ ਜਥੇਬੰਦੀ ਨਾਲ।
ਕਿੰਨੇ ਲੰਬੇ ਸਮੇਂ ਤੋਂ ਤੁਹਾਡੇ ਨਾਲ ਜਿਹੜੀਆਂ ਇਹ ਵਾਅਦੇ ਕੀਤੇ ਪੂਰੇ ਨਹੀਂ ਹੋ ਰਹੇ?
ਸਾਡੇ ਜਦੋਂ ਦੇ ਆਈ ਸਰਕਾਰ ਵਾਅਦਾ ਹੋਇਆ ਹੀ ਨਹੀਂ।
ਉਸ ਤੋਂ ਪਹਿਲਾਂ?
ਉਸ ਤੋਂ ਪਹਿਲਾਂ ਤੇ ਉਹ ਵੀ ਇਹੋ ਜਿਹੇ ਸੀ ਤੇ ਲੋਕਾਂ ਨੇ ਤਾਂ ਹੀ ਇਹਨਾਂ ਨੂੰ ਵੋਟਾਂ ਪਾਈਆਂ ਸੀ, ਇਹ ਕੁਛ ਨਾ ਕੁਛ ਸੁਧਾਰ ਕਰਨਗੇ ਵੀ ਬਦਲਾਅ ਲਿਆਂਦਾ ਸੀ। ਬਦਲਾਅ ਤਾਂ ਕੀ ਆਉਣਾ ਸੀ, ਜਿਹੜਾ ਸਾਨੂੰ ਅੱਗੇ ਮਹੀਨੇ ਦੇ ਮਹੀਨੇ ਜਾਂ ਦੋ ਮਹੀਨੇ ਮਾਣ ਭੱਤਾ ਮਿਲਦਾ ਸੀ, ਉਹ ਵੀ ਕਦੀ ਸਾਨੂੰ ਪੰਦਰਾਂ ਸੌ ਆ, ਪੰਤਾਲੀ ਸੌ ਆ ਗਿਆ, ਕਦੀ ਬਾਈ ਸੌ ਤੇ ਕਦੀ ਤਿੰਨ ਹਜ਼ਾਰ, ਉਹ ਵੀ ਟਾਈਮ ਨਾਲ ਨਹੀਂ ਮਿਲਦਿਆ। ਹੁਣ ਜਿਹੜਾ ਸਾਡਾ ਪੰਤਾਲੀ ਸੌ ਰੁਪਇਆ ਹੈ, ਉਹਨੂੰ ਵੀ ਹੁਣ ਚੌਥਾ ਮਹੀਨਾ ਲੱਗ ਗਿਆ ਤੇ ਆਪਣੇ ਸਰ- ਪੰਜਾਬ ਸਰਕਾਰ ਦੇ ਜ- ਅਹ ਸਿਰ ਤੇ ਜੂੰ ਹੀ ਨਹੀਂ ਸਰਕਣ ਡਈ।
ਅੱਜ ਜਿਹੜਾ ਤੁਸੀਂ ਧਰਨਾ ਦਿੱਤਾ, ਜ਼ਿਲ੍ਹੇ ਪੱਧਰੀ ਮੈਡਮ ਤੁਸੀਂ ਤੇ ਪੂਰੇ ਪੰਜਾਬ ਵਿੱਚ ਹੈ ਜਾਂ ਇਕੱਲੇ ਜ਼ਿਲ੍ਹੇ 'ਚ?
ਹਾਂਜੀ, ਇਹ ਜ਼ਿਲ੍ਹਾ ਪੱਧਰੀ ਆ ਜੀ। ਸਾਰੇ ਇੰਡੀਆ ਦੇ ਵਿੱਚ ਆ ਜੀ।
ਅੱਜ ਦੇ ਡੇਟ ਵਿੱਚ ਪੂਰੇ ਇੰਡੀਆ 'ਚ ਮਨਾਇਆ ਜਾ ਰਿਹਾ?
ਹਾਂ, ਇੰਡੀਆ 'ਚ ਆ, ਹਾਂਜੀ ਹਾਂਜੀ, ਇੰਡੀਆ ਵਿੱਚ ਵੀ ਸਾਡੇ।
ਅੱਛਾ ਜੀ। ਤੇ ਸੰਘਰਸ਼ ਦੀ ਗੱਲ ਕਰ ਲਈਏ, ਜੇ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤੇ ਗਾਂਹ ਸੰਘਰਸ਼ ਕਿੱਦਾਂ ਚੱਲੇ?
ਅਸੀਂ ਗਾਂਹ ਵੱਡਾ ਚੰਡੀਗੜ੍ਹ ਕੋਈ ਵੱਡਾ ਐਕਸ਼ਨ ਲਿਖ ਕੇ ਇੱਕ ਦੋ ਦਿਨਾਂ ਤੱਕ ਮੀਟਿੰਗ ਕਰਕੇ ਸਟੇਟ ਕਮੇਟੀ ਪੰਜਾਬ ਦੀ, ਜਿਹਦੇ ਵਿੱਚ ਮੈਂ ਵੀ ਆ, ਤੇ ਅਸੀਂ ਫਿਰ ਕੋਈ ਵੱਡਾ ਐਕਸ਼ਨ ਲਵਾਂਗੇ।
ਠੀਕ ਹੈ, ਧੰਨਵਾਦ।